ਲੱਖੇ ਸਿਧਾਣੇ ਬਾਰੇ ਕੋਈ ਗੱਲ ਕਰੋ ਜੀ, ਦਰੱਖਤਾਂ ਨੂੰ ਕੱਟਣ ਦਾ ਮਸਲਾ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ।
ਹਾਂਜੀ, ਉਹ ਪਟਿਆਲੇ ਵਾਲੀ ਰੋਡ ਤੇ ਹੈ ਸ਼ਾਇਦ।
ਜੀ।
ਨਹੀਂ, ਦੇਖੋ ਤੇ ਗੰਭੀਰ ਮਸਲਾ ਹੈ। ਇੱਕ ਪਾਸੇ ਅਸੀਂ ਰੁੱਖ ਲਾਈ ਜਾਂਦੇ ਹਾਂ, ਰੁੱਖ ਲਾਉਣ ਦੀ ਵੀ ਸੁਣ ਲਓ।
ਬਿਲਕੁਲ।
ਇੱਕ ਫੋਟੋ ਮੈਨੂੰ ਮਿਲੀ, ਉਹਦੇ ਵਿੱਚ ਦੋ ਮੈਡਮਾਂ ਪਤਾ ਨਹੀਂ ਕਿਹੜੇ ਡਿਪਾਰਟਮੈਂਟ ਦੀਆਂ, ਉਹ ਇੱਟ ਸਿੱਟ ਹੀ ਲਾਈ ਜਾਂਦੀਆਂ।
ਜੀ।
ਹੁਣ ਆਪਾਂ ਨੂੰ ਪਤਾ ਆਪਾਂ ਇਸ ਏਰੀਏ 'ਚ ਰਹਿੰਦੇ ਆ, ਆਪਣੇ ਏਰੀਏ ਤੇ ਹੁਣ ਉਹ ਪਤਾ ਨਹੀਂ ਵਿਚਾਰੀਆਂ ਟੀਚਰ ਆ ਕਿ ਜਾਂ ਹੈਲਥ ਡਿਪਾਰਟਮੈਂਟ 'ਚ ਕਿ ਆਂਗਣਵਾੜੀ ਵਾਲੀਆਂ।
ਫੋਟੋ ਤੇ ਖਿਚਾਉਣੀ, ਫੋਟੋ ਤਾਂ ਖਿਚਾਉਣੀ ਸੀ।
ਚਲੋ ਹੁਣ ਕੀ ਕਰਨਾ ਹੈ। ਉਹ ਨਾ ਭੈਣ ਜੀ, ਇਦਾਂ ਨਾ ਕਰਿਆ ਕਰੋ, ਕੋਈ ਬੂਟਾ ਉੱਤੇ 10 ਰੁਪਏ ਦਾ ਕੋਈ ਬੂਟਾ ਲੈ ਕੇ ਲਾ ਦਿਓ, ਕੀ ਕਿਹੋ ਜਿਹਾ ਸਮਾਰ।
ਜੀ।
ਉਹ ਇੱਟ ਸਿੱਟ ਹੀ ਲਾਈ ਜਾ ਰਹੀਆਂ ਨੇ ਤੇ ਆਪਾਂ ਨੂੰ ਪਤਾ ਕਿ ਇੱਟ ਸਿੱਟ ਤਾਂ ਬੂਟੀ ਹੈ, ਉਹ ਜੇ ਹੋ ਗਈ ਤੇ ਉਹਨੇ ਊਂ ਸਿਆਪਾ ਪਾ ਦੇਣਾ, ਜੇ ਨਾ ਹੋਈ ਪਹਿਲੀ ਗੱਲ ਹੋਣੀ ਨਹੀਂ ਉਹ।
ਹੂੰ। ਜੀ। ਵਿਚਾਰੇ ਕਸੀ ਆਪਣੇ ਕਸੀ ਲੈ ਲੈ ਪੱਟਦੇ ਫਿਰਦੇ, ਉਹ ਲਾਉਂਦੇ ਫਿਰਦੇ ਆ।
ਹਾਂਜੀ, ਉਹ ਬਸ ਇਦਾਂ ਦੀ ਬੂਟੀ ਹੈ ਇੱਕ, ਤੇ ਉਹ ਮਤਲਬ ਕਿ ਫੋਟੋ ਸੈਸ਼ਨ ਜਿਹੜਾ ਚੱਲੀ ਜਾਂਦਾ।
ਜੀ ਜੀ।
ਇਹਦਾ ਇੱਕ ਪਾਸੇ ਮਾਨ ਸਾਹਿਬ ਕਹਿੰਦੇ ਨੇ ਕਿ ਬੂਟੇ ਲਾਓ ਜੀ, ਕਾਨੂੰਨ ਬਣਾ ਦਿਆਂਗੇ, ਦੂਸਰੇ ਪਾਸੇ ਯਾਰ ਇੰਨੇ ਪਲੇ ਇੰਨੇ ਸ਼ਾਨਦਾਰ ਬੂਟੇ ਜਿਹੜੇ ਆ ਉਹ ਵੱਢੇ ਜਾਂਦੇ ਆ, ਸਮਝ ਤੋਂ ਬਾਹਰ ਆ।
ਜੀ।
ਇਹਦਾ ਕੀ ਹੱਲ ਹੋਵੇ? ਹਾਲਾਂਕਿ ਚਲੋ ਇਹ ਲਾਉਂਦੇ ਵੀ ਆ, ਹਾਈਵੇ ਦੇ ਕਿਨਾਰਿਆਂ ਤੇ ਲੱਗਦੇ ਵੀ ਆ, ਉਹ 4-5 ਸਾਲਾਂ ਤੱਕ ਥੋੜ੍ਹੇ ਜਿਹੇ ਹੁੰਦੇ, ਪਰ ਉਹ ਜਿਹੜੇ ਬੂਟੇ ਪੁਰਾਣੇ ਲੱਗੇ ਨੇ, ਰੁੱਖ ਲੱਗੇ ਨੇ, ਆੜੇ ਆੜੇ ਜੱਫੇ 'ਚ ਨਹੀਂ ਆਉਂਦੇ, ਯਾਨੀ ਮਤਲਬ ਕਿ ਕਈ ਕਈ ਦਹਾਕਿਆਂ ਦੇ ਪੁਰਾਣੇ ਹੋਣੇ ਆ ਜਿਹੜੇ, ਤਾਂ ਉਹ ਪੱਟ ਕੇ ਗੰਜੀ ਸੜਕ ਕਰਕੇ ਫਿਰ 5-7 ਸਾਲਾਂ 'ਚ ਬੂਟੇ ਤਿਆਰ ਕਰਨੇ, ਇੱਕ ਐਸਾ ਵਿਕਾਸ ਦਾ ਮਾਡਲ ਹੈ, ਮੈਨੂੰ ਸਮਝ ਨਹੀਂ ਆਉਂਦੀ।
ਜੀ। ਜੀ। ਹੂੰ।
ਸੋ ਲੱਖਾ ਸਿਧਾਣਾ ਬਈ ਠੀਕ ਹੈ, ਮੇਰੇ ਮਤਭੇਦ ਵੀ ਹੁੰਦੇ ਆ ਕੁਝ ਮੁੱਦਿਆਂ ਤੇ ਪੋਲੀਟੀਸ਼ੀਅਨਸ ਦੇ ਨਾਲ, ਆਪਣੇ ਦੋਸਤ ਵੀ ਨੇ ਸਾਰੇ, ਐਸੀ ਗੱਲ ਨਹੀਂ ਹੈ, ਮਤਭੇਦ ਆਪਣੀ ਜਗ੍ਹਾ ਤੇ ਹੁੰਦੇ, ਪਰ ਆਹ ਜਿਹੜੀਆਂ ਗੱਲਾਂ ਮੈਂ ਇਹਨਾਂ ਦੇ ਨਾਲ ਸਹਿਮਤ ਹਾਂ ਕਿ ਯਾਰ ਇੱਕ ਇਹ ਵਿਕਾਸ ਦਾ ਮਾਡਲ ਤੇ ਸਾਡੇ ਲਈ ਵਿਨਾਸ਼ ਦਾ ਮਾਡਲ ਬਣ ਰਿਹਾ, ਇਹਦਾ ਬਦਲ ਲੱਭੋ, ਇਹ ਤੁਹਾਡਾ ਕੰਮ ਹੈ ਕਿ ਰੁੱਖਾਂ ਨੂੰ ਬਚਾਉਣਾ ਵੀ ਹੈ, ਸੜਕਾਂ ਵੀ ਬਣਾਉਣੀਆਂ, ਕੀ ਹਿਸਾਬ ਕਿਤਾਬ ਹੋਣਾ ਚਾਹੀਦਾ।
ਜੀ ਜੀ ਜੀ। ਜੀ ਜੀ। ਬਿਲਕੁਲ। ਜੀ। ਬਿਲਕੁਲ। ਹੂੰ। ਬਿਲਕੁਲ। ਹੂੰ। ਜੀ, ਉਹਦੀ ਥਾਂ 'ਤੇ ਜਿੰਨੇ ਕੁ ਪੱਟਦੇ ਕੁਛ ਲਾਓ ਤਾਂ ਸਹੀ।
ਜੇ ਤੁਸੀਂ ਪ੍ਰੋਜੈਕਟ ਲਿਆ ਰਹੇ ਹੋ 4-5 ਸਾਲ ਪਹਿਲਾਂ ਹੀ, ਜਾਂ ਤਾਂ ਲਾ ਕੇ ਉਹਦੇ ਬਰੋਬਰ ਉਹਨੇ ਤਿਆਰ ਕਰ ਦਿਓ, ਓਡੇ ਵੱਡੇ ਕਰਕੇ ਦਿਖਾਓ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਕੈਂਪਾ ਪ੍ਰੋਜੈਕਟ ਦੇ ਤਹਿਤ ਉਹ ਦਿੰਦੇ ਨੇ, ਉਹ ਵਿੱਚੋਂ ਖਾ ਖੂ ਜਾਂਦੇ ਇੱਥੇ ਸਰ। ਤਾਂ ਜੰਗਲਾਤ ਮਹਿਕਮੇ ਦੇ ਅੰਦਰ ਇੱਕ ਸਕੈਮ ਹੈ ਆ, ਹੁਣ ਤੁਸੀਂ ਵੇਖੋਗੇ ਜੰਗਲਾਤ ਮਹਿਕਮੇ ਦੇ ਵਿੱਚ ਕਾਰਵਾਈ ਹੋਣ ਜਾ ਰਹੀ ਆ, ਇਹ ਸਕੈਮ ਨੇ ਇਸ ਤਰ੍ਹਾਂ ਦੇ, ਇਹ ਆਪ ਹੀ ਰੁੱਖ ਵਢਾ ਦਿੰਦੇ ਨੇ।
ਜੀ। ਹੂੰ। ਜੀ ਜੀ। ਬਿਲਕੁਲ ਬਿਲਕੁਲ।
ਹਾਲਾਂਕਿ ਮੈਂ ਕਦੀ ਵੀ ਕਿਸੇ ਡਿਪਾਰਟਮੈਂਟ ਦੇ ਸਾਰੇ ਬੰਦਿਆਂ ਵੱਲ ਉਂਗਲ ਨਹੀਂ ਚੁੱਕਦਾ, ਪਰ ਬਲੈਕ ਸ਼ੀਪਸ ਤੇ ਹੁੰਦੀਆਂ ਨੇ ਨਾ।
ਹੂੰ। ਜੀ ਜੀ। ਬਿਲਕੁਲ, ਉਹ ਤਾਂ ਸਾਰੇ ਕਿਤੇ ਹੈ।
ਸੋ ਇੱਕ ਫੋਰੈਸਟ ਸਕੈਮ ਹੋਇਆ ਤਦ ਹੀ ਤੇ ਸਾਧੂ ਸਿੰਘ ਧਰਮਸੋਤ ਰਗੜਿਆ ਗਿਆ।
ਜੀ।
ਇਸ ਕਰਕੇ ਇਹ ਗੱਲਾਂ ਤੇ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਸਾਡੇ ਕੋਲ ਜੰਗਲ ਪਹਿਲਾਂ ਹੈ ਨਹੀਂਗਾ, ਸਾਡੇ ਕੋਲ ਇਹ ਚੀਜ਼ਾਂ ਦੀ ਪਹਿਲਾਂ ਹੀ ਥੋੜ੍ਹਾ, ਤੇ ਜਿੱਥੇ ਇੰਨੀ ਤਾਦਾਦ ਹੈ ਕਿ 25,000 30,000 ਰੁੱਖ ਖਲੋਤਾ ਇੱਕ ਜਗ੍ਹਾ ਤੇ, ਤਾਂ ਮੇਰੇ ਖਿਆਲ ਦੇ ਨਾਲ ਬਚਣਾ ਚਾਹੀਦਾ।
ਹੂੰ। ਜੀ।
ਹਾਂ ਠੀਕ ਹੈ, ਕਿਤੇ ਸੜਕ ਕੋਈ 4 ਫੁੱਟ ਕੋਈ ਵਧਾ ਲਓ ਯਾਰ, ਕੋਈ ਹਿਸਾਬ ਕਿਤਾਬ ਲਾ ਲਓ, ਹੁਣ ਇਹਦਾ ਬਦਲ ਮੇਰੇ ਕੋਲ ਨਹੀਂ ਤੇ ਮਾਹਰ ਹੀ ਦੱਸ ਸਕਦੇ ਆ ਕੀ ਹੋ ਗਿਆ।
ਬਿਲਕੁਲ ਬਿਲਕੁਲ। ਆਪਾਂ ਫੋਰਨ ਕੰਟਰੀ ਵਾਲੀਆਂ ਕਈ ਫੋਟੋਆਂ ਦੇਖਦੇ ਹਾਂ ਜੋ ਇੱਕ ਇੱਕ ਦਰਖਤ ਪਿੱਛੇ ਉਹ ਸੜਕਾਂ ਦੀ ਸ਼ੇਪ ਹੀ ਬਦਲ ਦਿੰਦੇ ਆ ਪੂਰੀ, ਹੈ ਨਾ।
ਉਹਨਾਂ ਨੇ ਸਾਡੇ ਇੱਥੇ ਤਾਂ ਤੁਸੀਂ ਦੇਖੋ ਮਤਲਬ ਕਿ ਰੁੱਖ ਨੂੰ ਵੱਢਣਾ ਤੇ ਸਭ ਤੋਂ ਸੌਖਾ ਤਰੀਕਾ ਹੈ ਵੀ ਜਾ ਕੇ ਝੜਕਾ ਦਿਓ ਉਹਨੂੰ ਰੁੱਖ ਨੂੰ ਵੇਖ ਕੇ।
ਜੀ। ਹੂੰ ਹੂੰ ਹੂੰ।
ਤੇ ਮੈਂ ਤੁਹਾਨੂੰ ਅੱਗੇ ਦੱਸੀ ਹੈ ਨਾ ਮਾਨਸਿਕਤਾ ਕੀ ਹੈ ਸਾਡੇ ਲੋਕਾਂ ਦੀ।
ਜੀ।
ਉਹ ਸਾਡੇ ਲਾ ਰਹੇ ਮੁੰਡੇ ਤੇ ਉਹ ਪਿੰਡ 'ਚ ਉੱਠ ਕੇ ਕਹਿੰਦੇ ਛੱਪੜ ਸਾਫ਼ ਕਰੋ, ਜੇ ਐਡੇ ਹੀ ਤੁਸੀਂ ਕੰਮ ਕਰਨ ਵਾਲੇ ਆ।
ਸਹੀ ਗੱਲ ਹੈ, ਸਹੀ।
ਜਿਹੜਾ 60 ਲੱਖ ਦਾ ਪ੍ਰੋਜੈਕਟ, ਉਹ ਵਿਚਾਰੇ ਜੇਬ ਚੋਂ ਪੈਸੇ ਲਾ ਰਹੇ ਆ ਯਾਰ, ਤੇ ਲੱਗਣ ਦਿਓ ਕਿਤੇ।
ਹੂੰ।
ਇਸ ਪਾਸੇ ਅਸੀਂ ਹੋ ਹੀ ਨਹੀਂ ਰਹੇ ਵਾਤਾਵਰਨ ਪ੍ਰਤੀ ਇੰਨੇ ਜ਼ਿਆਦਾ। ਚਲੋ ਹੁਣ ਆਪ 4 ਕੁ ਸਾਲਾਂ ਤੋਂ, 3 ਕੁ ਸਾਲਾਂ ਤੋਂ ਥੋੜਾ ਮੋੜਾ ਪਿਆ, ਅਦਰਵਾਈਜ਼ ਤਾਂ ਅਸੀਂ ਬਿਲਕੁਲ ਹੀ ਲਾਪਰਵਾਹ ਰਹੇ ਹਾਂ ਇਸ ਪ੍ਰਤੀ।
ਅਵੇਅਰ ਹੋਣ ਲੱਗੇ ਲੋਕ। ਜੀ ਜੀ। ਆਪਣੇ ਏਰੀਏ 'ਚ ਹੀ ਦੇਖ ਲਓ ਮਿੰਟੂ ਜੀ, ਸਾਰੇ ਪਾਸੇ ਵੱਡੀਆਂ ਸੜਕਾਂ ਬਣ ਗਈਆਂ ਨੇ, ਹਾਈਵੇ ਤੇ ਸਾਰੇ ਦਰਖਤ ਹੀ ਖਤਮ ਹੋ ਗਏ, ਹੁਣ ਤਾਂ ਕਿਤੇ ਖੜ੍ਹਨ ਨੂੰ ਜਗ੍ਹਾ ਨਹੀਂ ਹੈ।
ਮਹਾਰਾਜਾ, ਆਪਾਂ ਨੂੰ ਲਾਉਣ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਦੇਖੋ ਆਪਣੇ ਰੁੱਖ ਪਤਾ ਕਿਉਂ ਗਏ ਆ?
ਜੀ।
ਆਪਣੇ ਤਾਂ ਬਹੁਤ ਜ਼ਿਆਦਾ ਬਾਗ ਹੁੰਦੇ ਸਨ।
ਹੂੰ
ਹੋਇਆ ਕਿ ਇਹ ਸਾਰਾ ਕੁਝ ਸਾਡੇ ਅੱਖੀਂ ਵੇਖਿਆ, ਸੇਮ ਆ ਗਈ 92 93 ਚ, ਇੱਥੇ ਸੇਮ ਆਉਣੀ ਸਟਾਰਟ ਹੋ ਗਈ, ਰੁੱਖ ਸੜ ਗਏ, ਬਾਗ ਸੜ ਗਏ, ਬੇੜਾ ਗਰਕ ਹੋ ਗਿਆ।
ਹੂੰ ਹੂੰ। ਜੀ ਜੀ।
ਅੱਛਾ, ਉਸ ਤੋਂ ਬਾਅਦ ਨਰਮੇ ਤੋਂ ਜਦੋਂ ਝੋਨੇ ਤੇ ਆਏ, ਤਾਂ ਜਿਹੜੇ ਪਲਾਟ ਬਣਾਉਣੇ ਆ ਜੀ, ਅਸੀਂ ਪੱਧਰ ਕਰਨੇ ਆ, ਤਾਂ ਉਹ ਜਿਹੜੇ ਨਰਮੇ ਵਾਲੇ ਵਾਹਣ ਸੀ ਉਹਨਾਂ ਦੇ ਵਿੱਚ ਬਹੁਤ ਰੁੱਖ ਹੁੰਦੇ ਸਨ, ਬੜੇ ਰੁੱਖ ਹੁੰਦੇ ਸੀਗੇ।
ਜੀ। ਜੀ।
ਉਹ ਫਿਰ ਜਦੋਂ ਨਰਮਿਆਂ ਤੋਂ ਝੋਨੇ ਵਾਲੇ ਵੀ ਪੱਧਰਾ ਕਰ ਦਈਏ ਤੇ ਆ 3-4 ਕਿੱਲਿਆਂ ਤੱਕ ਪਾਣੀ ਸ਼ੂਕਦਾ ਹੀ ਜਾਵੇ ਤੇ ਟਰੈਕਟਰ ਕਿਤੇ ਮੋੜਨਾ ਨਾ ਪਵੇ।
ਹੂੰ।
ਉਹ ਵਿੱਚ ਵਿਚਾਲੇ ਵੱਟਾਂ ਵੀ ਵਾਹ ਘੱਤੀਆਂ ਤੇ ਜਿਹੜੇ ਰੁੱਖ ਸੀ ਉਹ ਉਹਨਾਂ ਦਾ ਵੀ ਬੇੜਾ ਗਰਕ ਕਰ ਦਿੱਤਾ।
ਜੀ ਜੀ ਜੀ, ਬਿਲਕੁਲ। ਸਤਨਾਮ ਜੀ ਕਹਿ ਰਹੇ ਨੇ ਅੱਜ ਦਾ ਲਾਇਆ ਬੂਟਾ 10 ਸਾਲਾਂ 'ਚ ਰੁੱਖ ਬਣੇਗਾ। ਬਿਲਕੁਲ ਜੀ, ਕਦੋਂ ਇਹਨਾਂ ਨੇ ਬਣਨਾ ਹੈ, ਬਿਲਕੁਲ।
ਉਹੀ ਚੀਜ਼ ਹੈ ਨਾ ਕਿ ਇਹਦਾ ਬਦਲ ਲੱਭੋ ਯਾਰ। ਇਹ ਥੋੜੀ ਅਸੀਂ, ਮੈਂ ਇਸ ਗੱਲ ਦਾ ਵਿਰੋਧੀ ਨਹੀਂ ਆ ਕਿ ਤੁਸੀਂ ਸੜਕੀ ਯੋਜਨਾਵਾਂ ਨਾ ਲਿਆਓ, ਇਹ ਸਾਰਾ ਕੁਝ ਨਾ ਲਿਆਓ।
ਹੂੰ।
ਗੱਲ ਇਹ ਹੈ ਕਿ ਤੁਸੀਂ ਬਦਲਵੀਂ ਕੋਈ ਜਗ੍ਹਾ ਲਓ, ਕੋਈ ਬਦਲਵੀਂ ਜਗ੍ਹਾ ਲੱਭੋ, ਕੋਈ ਉਹਦਾ ਕੋਈ ਹੋਰ ਬਦਲ ਲੱਭੋ ਯਾਰ।
ਜੀ ਜੀ, ਬਿਲਕੁਲ। ਜੀ।
ਹਾਈਵੇ ਤਾਂ ਚਲੋ ਜਿੰਨੇ ਕੁ ਬਣ ਗਏ ਠੀਕ ਹੈ, ਇਹਨਾਂ ਨੂੰ ਵਧੀਆ ਢੰਗ ਨਾਲ ਰੱਖੋ। ਜਿਹੜੀਆਂ ਵਿਚਾਲ ਦੀਆਂ ਸੜਕਾਂ, ਲਿੰਕ ਸੜਕਾਂ ਨੇ, ਜਰਨੈਲੀ ਸੜਕਾਂ ਨੇ, ਉਹ ਉੱਥੇ ਤੇ ਰੁੱਖ ਮੈਨੂੰ ਨਹੀਂ ਲੱਗਦਾ ਕਿ ਨੁਕਸਾਨੇ ਜਾਣ ਦੀ ਜ਼ਰੂਰਤ ਹੈ।
ਬਿਲਕੁਲ। ਜੀ ਜੀ, ਜਗ੍ਹਾ ਤਾਂ ਹੈ ਹੀ, ਜੇ ਆਪਾਂ ਚਾਹੀਏ ਤਾਂ ਲਾ ਸਕਦੇ ਹਾਂ, ਬਿਲਕੁਲ। ਮਿੰਟੂ ਜੀ, ਇਜਾਜ਼ਤ ਆਪਾਂ ਲੈਂਦੇ ਹਾਂ ਦਰਸ਼ਕਾਂ ਤੋਂ, ਦੋ ਚਾਰ ਕਮੈਂਟ ਆਪਾਂ ਨਾਲ ਪੜ੍ਹ ਲਈਏ। ਲਲਿਤ ਜੀ ਕਹਿ ਰਹੇ ਨੇ ਕਿ ਸਰਕਾਰ ਕਹਿੰਦੀ ਹੈ ਜਿੰਨੇ ਦਰਖਤ ਪੱਟੇ ਜਾਣਗੇ ਓਨੇ ਰੋਪੜ 'ਚ ਲਾਏ ਜਾਣਗੇ। ਓਜਸ ਜੀ ਦੱਸ ਰਹੇ ਨੇ ਕਿ IIT Madras ਦੇ ਵਿੱਚ ਇੱਕ ਸਾਬਕਾ ਸਟੂਡੈਂਟਸ ਨੇ 228 ਕਰੋੜ ਰੁਪਏ ਦਾਨ ਕੀਤਾ ਖੋਜ ਲਈ।
ਲਓ ਜੀ, ਕਿਆ ਬਾਤ ਹੈ, ਵਾਹ ਬਈ ਵਾਹ, ਇਹ ਦਾਨ ਬੜੇ ਮਹਾਨ ਦਾਨ ਨੇ ਬਈ।
228 ਕਰੋੜ ਰੁਪਏ। ਜੀ ਜੀ ਜੀ।